ਅੱਜ ਅਸੀਂ ਘੜਸਾਣਾ ਰਾਜਸਥਾਨ ਪਹੁੰਚੇ ਹਾਂ, ਵੀਰ ਨੂੰ ਮਿਲਣ ਆਏ ਹਾਂ। ਕਿਸੇ ਜਾਣ ਪਛਾਣ ਦੇ ਮਹਿਤਾਜ ਨਹੀਂ, ਪਹਿਲੀ ਵਾਰ ਮਿਲ ਰਹੇ ਹੈਗੇ, ਬਹੁਤ ਚੰਗਾ ਲੱਗਿਆ ਮਿਲ ਕੇ। ਬਾਕੀ ਬਾਈ ਮੇਰੇ ਨਾਲ ਮੈਕਸ ਆਊ ਵਾਲਾ ਜੀ, ਇਹ ਦੱਸਣਗੇ ਵੀਰੇ ਬਾਰੇ।
ਬਾਈ ਜਿਵੇਂ ਤੁਸੀਂ ਦੱਸਿਆ ਹੀ ਹੈ ਕਿ ਬਾਈ ਨੂੰ ਉਹਨਾਂ ਨੂੰ ਸਾਰੀ ਦੁਨੀਆ ਜਾਣਦੀ ਆ, ਤਾਂ ਬਾਈ ਦੀ ਸ਼ਕਲ ਦੇਖ ਕੇ ਮਤਲਬ ਮੈਂ ਕਹਿੰਦਾ ਵੀ ਇੰਨੇ ਖੁਸ਼ਦਿਲ ਇਨਸਾਨ ਹੈ। ਮਤਲਬ ਅਗਰ ਤੁਸੀਂ ਟੈਨਸ਼ਨ ਚੋਂ ਨਾ ਬਾਈ ਨਾਲ ਜਦੋਂ ਬੈਠੋਗੇ, ਤੁਹਾਡੀ ਟੈਨਸ਼ਨ ਟੈਨਸ਼ਨ ਕਿੱਧਰ ਹੀ ਜਾਊਗੀ। ਮਤਲਬ ਬਹੁਤ ਅੱਛਾ। ਅੱਜ ਬਾਈ ਦੇ ਅਸੀਂ ਘਰ ਪਹੁੰਚੇ ਆ, ਘੜਸਾਣਾ ਮੰਡੀ ਉਹਨਾਂ ਦੇ ਪਿੰਡ। ਤੇ ਤੁਹਾਨੂੰ ਪਤਾ ਹੀ ਸਭ ਨੂੰ ਵੀ ਆਪਾਂ ਇੱਕ ਲੱਖ ਜਿਹੜਾ ਆਲਣਾ ਲਾ ਰਹੇ ਹਾਂ ਹਰਿਆਣਾ ਪੰਜਾਬ, ਤੇ ਉਸੇ ਕੜੀ ਚ ਅੱਜ ਆਪਾਂ ਰਾਜਸਥਾਨ ਬਾਈ ਕੋਲੇ ਪਹੁੰਚੇ ਆ। ਬਾਈ ਰਾਜਸਥਾਨ ਦੇ ਰਹਿਣ ਵਾਲੇ ਆ। ਬਹੁਤ ਸਾਰੇ ਆਪਣੇ ਸਾਥੀ ਸੋਚਦੇ ਆ ਕਿ ਬਾਈ ਪੰਜਾਬ ਦੇ ਆ, ਬਾਈ ਰਾਜਸਥਾਨ ਦੇ ਆ। ਤੇ ਬਾਈ ਨੂੰ ਵੀ ਅੱਜ ਅਸੀਂ ਆਲਣੇ ਭੇਂਟ ਕਰਾਂਗੇ। ਬਾਈ ਵੀ ਕੁਦਰਤ ਨੂੰ ਪਿਆਰ ਕਰਦੇ, ਤੁਹਾਨੂੰ ਚਿੜੀਆਂ ਦੀਆਂ ਆਵਾਜ਼ਾਂ ਵੀ ਆ ਰਹੀਆਂ ਹੋਣਗੀਆਂ। ਘਰ ਖੜੇ ਆ ਜਿੱਥੇ ਪੇੜ ਪੌਦੇ ਵੀ ਲੱਗੇ ਆ, ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਹੈ। ਬਾਈ ਫਤਿਹ ਸਿੰਘ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਭਾਜੀ ਤੁਹਾਡਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਆਇਆਂ ਦਾ, ਜੀ ਆਇਆਂ ਨੂੰ ਕਹਿੰਦੇ ਆ। ਤੇ ਇਹ ਜਿਹੜੀ ਪਹਿਲ ਹੈ, ਬੜੀ ਅੱਛੀ ਪਹਿਲ ਹੈ। ਇਹ ਇਹਦੇ ਉੱਤੇ ਵੀ ਲਿਖਿਆ ਹੈ ਨਵੀਂ ਪਹਿਲ। ਤੁਸੀਂ ਸਾਰੇ ਜਾਣਦੇ ਹੋ ਕਿ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕੋ ਹੀ ਚੀਜ਼ ਕਹੀ ਕਿ ਕੁਦਰਤ ਦੇ ਨੇੜੇ ਰਹਿਣਾ। ਜੇ ਤੁਸੀਂ ਪਰਮਾਤਮਾ ਨੂੰ ਪਾਣਾ ਤਾਂ ਤੁਸੀਂ ਕੁਦਰਤ ਦੇ ਕੋਲ ਹੋ ਕੇ ਪਾ ਸਕਦੇ ਹੋ। ਤਾਂ ਅੱਜ ਜੋ ਚੱਲ ਰਿਹਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਬੇਜ਼ਬਾਨ ਪੰਛੀ ਹੈ ਜੋ, ਉਹਨਾਂ ਲਈ ਇੱਕ ਟਿਕਾਣੇ ਦੀ ਘਾਟ ਮਹਿਸੂਸ ਹੋ ਰਹੀ ਆ। ਉਹਨਾਂ ਨੂੰ ਇਦਾਂ ਲੱਗਦਾ ਵੀ ਇਹਨਾਂ ਨੇ ਸਾਰਾ ਸਾਰਾ ਸਾਡਾ ਮੰਨ ਲਿਆ ਤਾਂ ਅਸੀਂ ਕਿੱਥੇ ਰਹੀਏ। ਤਾਂ ਭਾਜੀ ਉਹਨਾਂ ਦੀ ਸੋਚ ਨੂੰ ਸਲਾਮ ਆ ਪਹਿਲਾਂ ਤਾਂ ਕਿ ਉਹਨਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਆਲਣਾ ਇੱਕ, ਇੱਥੇ ਜਿਵੇਂ ਕੋਈ ਚਿੜੀ ਜਾਂ ਕੋਈ ਪੰਛੀ ਬੈਠ ਕੇ ਅੰਦਰ ਆਪਦਾ ਡੱਕੇ ਰੱਖ ਸਕਦਾ, ਪਲੱਸ ਚੋਗਾ ਦੇ ਸਕਦਾ। ਬੜਾ ਹੀ ਵਧੀਆ ਭਾਜੀ, ਬਹੁਤ ਬਹੁਤ thank you, ਤੁਸੀਂ ਇਹ ਜੋ ਉਪਰਾਲਾ ਕੀਤਾ ਹੈ ਇਹ ਸਾਰਿਆਂ ਨੂੰ ਕਰਨਾ ਚਾਹੀਦਾ। ਮੈਂ ਜੋ ਵੀ ਦੇਖ ਰਿਹਾ ਯੂਥ ਜਾਂ ਜੋ ਵੀ ਬਜ਼ੁਰਗ ਸਾਡੇ ਦੇਖ ਰਿਹਾ, ਉਹ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਵੱਧ ਤੋਂ ਵੱਧ ਇਹ ਜੋ ਪਹਿਲ ਕੀਤੀ ਹੈ ਭਾਜੀ ਉਹਨਾਂ ਨੇ, ਇਹਨਾਂ ਦਾ ਸਾਥ ਦੇਣਾ, ਸਾਰਿਆਂ ਨੇ ਇਹਨਾਂ ਨੂੰ ਐਪਰੀਸ਼ੀਏਟ ਕਰਨਾ।
Thank you Fateh Singh.
ਤੇ ਸਾਡੇ ਸੰਧੂ ਭਾਜੀ ਸਾਡੇ ਰਿਸਪੈਕਟਡ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਡਿਸਕ੍ਰਾਈਬ ਕਰਨਗੇ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ।
ਹਾਂ ਬਿਲਕੁਲ।
ਅ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ, ਸਾਡੀ ਪੂਰੀ ਟੀਮ ਹੈ ਜਿਹੜੀ ਨਵੀਂ ਪਹਿਲ, ਨਵੀਂ ਪਹਿਲ ਸੰਸਥਾ ਦਾ ਇਸ ਦਾ ਨਾਮ ਹੈ, ਤੇ ਮੈਕਸ ਵੀਰ ਸਾਡੇ ਹਰਿਆਣਾ ਤੋਂ, ਸਰਸਾ ਤੋਂ, ਤੇ ਗੁਰਜੰਟ ਜੀ ਵੀਰ ਅ, ਕੈਨੇਡਾ ਤੋਂ, ਕਾਫੀ ਟਾਈਮ ਤੋਂ ਇਹਨਾਂ ਨੇ ਕੈਨੇਡਾ ਤੋਂ ਆ ਕੇ ਇੱਥੇ ਇਸ ਪਹਿਲ ਨੂੰ ਜਾਗ ਜਾਗ ਲਾਈ, ਜਿਹਨੂੰ ਕਹਿੰਦੇ ਹੁੰਦੇ ਆ ਵੀ ਆਪਾਂ ਬਹੁਤ ਕੁਝ ਕਰੀਏ। ਪਿਛਲੇ ਸਾਲ ਇਹਨਾਂ ਨੇ ਸੰਕਲਪ ਲਿਆ ਸੀਗਾ ਵੀ ਆਪਾਂ ਇੱਕ ਲੱਖ ਪੌਦਾ ਲਾਉਣਾ ਹੈ ਤੇ ਪੂਰੇ ਪੰਜਾਬ, ਹਰਿਆਣਾ, ਔਰ ਇਹਨਾਂ ਨੇ ਇੱਕ ਗੱਲ ਹੋਰ ਬੜੀ ਵਧੀਆ ਰੱਖੀ ਹੈ, ਇਹਨਾਂ ਨੇ ਹਨੂਮਾਨਗੜ੍ਹ ਔਰ ਗੰਗਾਨਗਰ ਡਿਸਟ੍ਰਿਕਟ ਨੂੰ ਆਪਦੇ ਨਾਲ ਮਿਲਾ ਕੇ ਚੱਲੇ ਆ।
ਵਾਹ ਜੀ, ਕਿਆ ਬਾਤ।
ਤੇ ਇਹਨਾਂ ਨੇ ਮਤਲਬ ਫਤਿਹ ਸਿੰਘ ਵੀਰ ਨੇ ਜਦੋਂ ਕਿਤੇ ਦੇਖਿਆ ਨਾ, ਤੇ ਦੇਖ ਕੇ ਇਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਰਿਸ਼ਤੇਦਾਰ ਆ, ਤੁਹਾਡੇ ਭੈਣ ਭਰਾ ਹੈ, ਤੇ ਤੁਸੀਂ ਯਾਰ ਮੇਰੇ ਕੋਲੋਂ ਵੀ ਲੈ ਕੇ ਆਇਓ। ਤੇ ਫਿਰ ਇਹ ਇਹ ਕਾਫੀ ਟਾਈਮ ਤੋਂ ਬਾਅਦ 'ਚ ਫਤਿਹ ਵੀਰ ਨੇ ਕਿਹਾ ਵੀ, ਮੈਂ ਕਿਹਾ ਵੀ ਚੱਲ ਕੋਈ ਨਹੀਂ, ਜਦੋਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ ਉਦੋਂ ਆਪਾਂ ਜ਼ਰੂਰ ਪਹੁੰਚਾਂਗੇ। ਅੱਜ ਬਹੁਤ ਸਾਰੇ ਆਲਣੇ ਜਿਹੜੇ ਆ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਭਾਈ ਸਾਹਿਬ ਦੇ ਹੱਥਾਂ 'ਚ ਵੀ ਇੱਥੇ ਬੈਠ ਕੇ ਚਿੜੀ ਆਪਦਾ ਮਤਲਬ ਅੰਦਰ ਚੋਗਾ ਵੀ ਪਾ ਸਕਦੀ, ਬੱਚਿਆਂ ਨੂੰ ਬਿਠਾ ਸਕਦੀ ਹੈ। ਕੁਦਰਤ ਨਾਲੋਂ ਆਪਾਂ ਬਹੁਤ ਸਾਰੇ ਪਿਆਰੋ ਚੀਜ਼ਾਂ ਟੁੱਟ ਚੁੱਕੇ ਹਾਂ, ਹੈ ਨਾ ਜੀ। ਤੇ ਇਹ ਜਿਹੜੀ ਕੁਦਰਤ ਨਾਲ ਜੋੜਨ ਦਾ ਜਿਹੜਾ ਇਹ ਉਪਰਾਲਾ ਮੈਕਸ ਵੀਰ ਨੇ, ਗੁਰਜੰਟ ਸਿੰਘ ਭਾਜੀ ਨੇ, ਤੇ ਅੱਜ ਅਸੀਂ ਫਤਿਹ ਸਿੰਘ ਵੀਰ ਨੂੰ ਵੀ ਇਸ ਪਹਿਲ ਦੇ ਵਿੱਚ ਨਾਲ ਜੋੜ ਰਹੇ ਹਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂ, ਅੱਜ ਅਸੀਂ ਪਹੁੰਚੇ ਹਾਂ ਫਤਿਹ ਵੀਰ ਦੇ ਘਰ ਤੇ ਇਹਨਾਂ ਨੇ ਕਿਹਾ ਵੀ ਬਹੁਤ ਮੈਂ ਜਿੰਨੇ ਵੀ ਹੋ ਸਕਿਆ ਵੱਧ ਤੋਂ ਵੱਧ ਵੀ ਆਪਣੇ ਚੈਨਲ ਦੇ ਰਾਹੀਂ ਮਤਲਬ ਸਾਰੇ ਵੀਰਾਂ ਤੱਕ ਇਹ ਗੱਲ ਰੱਖਾਂਗੇ ਵੀ ਇੱਕ ਲੱਖ ਦਾ ਜਿਹੜਾ ਟਾਰਗੇਟ ਹੈ ਆਪਾਂ ਪੂਰਾ ਕਰ ਸਕੀਏ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਾਂ ਵੀ ਇਸ ਕੁਦਰਤ ਦੇ ਇਸ ਨਜ਼ਾਰੇ ਦੇ ਨਾਲ ਆਪਾਂ ਜੁੜੀਏ। ਤੇ ਸਾਰਿਆਂ ਦਾ ਧੰਨਵਾਦ। ਤੇ ਇੱਥੇ ਮੇਰੇ ਵੀਰ ਪਹੁੰਚੇ, ਉਹਨਾਂ ਦਾ ਵੀ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਭਾਜੀ
ਤੇ ਆ ਗੱਡੀ ਵਿੱਚ ਵੀ ਤੁਸੀਂ ਦੇਖੋ ਕਿੰਨੇ ਸਾਰੇ ਆਲਣੇ ਲੈ ਕੇ ਇਹ ਹਰ ਜਗ੍ਹਾ ਤੇ ਜਿੱਥੇ ਜਿੱਥੋਂ ਬੁਲਾਵਾ ਆ ਰਿਹਾ ਇਹਨਾਂ ਨੂੰ, ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਇਹਨਾਂ ਨੂੰ ਬੁਲਾ ਰਹੀਆਂ ਤੇ ਇਹ ਉੱਥੇ ਪਹੁੰਚ ਕੇ ਤੇ ਉਹ ਆਲਣੇ ਉਹਨਾਂ ਨੂੰ ਦੇ ਰਹੇ ਹੋ। ਸਾਰਿਆਂ ਦਾ ਧੰਨਵਾਦ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਇਸ ਚੀਜ਼ ਨੂੰ ਆਪਾਂ ਬੜਾਵਾ ਦੇਣਾ, ਨਾ ਕਿ ਆਪਾਂ ਆਪਣੇ ਆਪ ਨੂੰ, ਇਸ ਚੀਜ਼ ਨੂੰ ਬੜਾਵਾ ਦੇਣਾ ਤਾਂ ਕਿ ਹਰ ਘਰ ਦੇ ਵਿੱਚ ਇਹ ਲੱਗਣ, ਜਿੱਥੇ ਚਿੜੀਆਂ ਦੀ ਚਹਿਲ ਪਹਿਲ ਹੋਵੇ ਤੇ ਆਪਾਂ ਨੇ ਬਨੇਰਿਆਂ ਦੇ ਉੱਤੇ ਕਹਿੰਦੇ ਹੁੰਦੇ ਜਾਨਵਰ ਆ ਕੇ ਬੋਲਣ ਤੇ ਹੋਰ ਵੀ ਚਾਰ ਚੰਦ ਲੱਗ ਜਾਂਦੇ।
ਜੀ। ਹਾਂ,
ਧੰਨਵਾਦ ਸਾਰਿਆਂ ਦਾ ਜੀ, ਜਿਉਂਦੇ ਵਸਦੇ ਰਹੋ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।